ਜਿੰਨੇ ਰੋਗ ਆ ਗਏ ਲੀਵਰ ਦੇ ਸਾਰੇ ਰੋਗ ਠੀਕ ਹੁੰਦੇ ਆ ਗੈਸ ਵੀ ਆਬ ਜਿਹੜਾ ਫੈਟੀ ਲੀਵਰ ਕਬਜਾ ਬਵਾਸੀਰਾ ਪੈਰੋਂ ਸੇ ਨਿਕਲਦਾ ਦਿਲ ਧੜਕਣ ਵਧਣ ਦੀ ਆ ਸਾਹ ਚੜਦਾ ਪੂਰਾ ਸਿਰ ਦਰਦਾਂ ਕਰੀ ਜਾਂਦਾ ਟਾਈਫਾਇਡ ਆ ਇੱਕੋ ਦਵਾ ਨਾਲ ਸਭ ਕੁਝ ਠੀਕ ਹੁੰਦਾ ਫਿਰੇ ਮਿੱਤਰ ਪਿਆਰਿਓ ਕਈ ਵਾਰ ਕਿਸੇ ਦੀ ਮਸ਼ਹੂਰੀ ਬਹੁਤ ਹੁੰਦੀ ਆ ਦਿਖਾਵਾ ਬਹੁਤ ਹੁੰਦਾ ਤੇ ਪੱਲੇ ਕੱਖ ਵੀ ਨਹੀਂ ਹੁੰਦਾ ਤੇ ਕਈ ਵਾਰ ਕੋਈ ਪਿੰਡੂ ਜਿਹਾ ਸਾਡਾ ਦੇਸੀ ਬੰਦਾ ਹੁੰਦਾ ਤੇ ਉਹਦੇ ਕੋਲ ਐਸਾ ਗੁਣ ਹੁੰਦਾ ਐਸਾ ਨੁਸਖਾ ਹੁੰਦਾ ਕਿ ਕਮਾਲ ਕਰ ਦਿੰਦਾ ਤੁਸੀਂ ਦੇਖ ਸਕਦੇ ਹੋ ਇਹ ਭਾਈ ਜੀ ਬੈਠੇ ਨੇ ਸਾਡੇ ਦੇਸੀ ਕਿਸਾਨ ਭਰਾ ਨੇ ਔਰ ਇਹਨਾਂ ਦੇ ਕੋਲ ਇੱਕ ਐਸਾ ਕਮਾਲ ਦਾ ਨੁਸਖਾ ਹੈ ਕਿ ਘਰੇ ਹੀ ਖੇਤਾਂ 'ਚ ਘਰ ਹੈ ਖੇਤਾਂ 'ਚ ਘਰ ਹੈ ਪਿੰਡ ਤੋਂ ਵੀ ਪਾਸੇ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਲੋਕ ਨੇ ਜਿਹੜੇ ਉਹ ਇਹਨਾਂ ਦੇ ਕੋਲ ਪਹੁੰਚੇ ਹੋਏ ਨੇ ਇਹ ਨੇ ਆਪਣੇ ਪਿੰਡੂ ਦੇਸੀ ਭਰਾ ਮੋਹਰ ਸਿੰਘ ਜੀ ਔਰ ਇਹਨਾਂ ਨੇ ਇਹ ਨੁਸਖਾ ਤਿਆਰ ਕੀਤਾ ਹੈ ਬਾਈ ਜੀ ਤੁਹਾਡੇ ਇਸ ਨੁਸਖੇ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਵੀਰ ਜੀ ਜਿੰਨੇ ਰੋਗ ਹੈਗੇ ਲੀਵਰ ਦੇ ਸਾਰੇ ਰੋਗ ਠੀਕ ਹੁੰਦੇ ਆ ਗੈਤ ਹੀ ਆਪ ਜਿਹੜਾ ਫੈਟੀ ਲੀਵਰ ਕਬਜਾ ਬਵਾਸੀਰਾ ਪੈਰੋਂ ਸੇ ਨਿਕਲਦਾ ਦਿਲ ਦੀ ਧੜਕਣ ਵਧਣ ਦੀ ਆ ਸਾਹ ਚੜਦਾ ਪੂਰਾ ਸਿਰ ਦਰਦਾਂ ਕਰੀ ਜਾਣਾ ਟਾਈਫਾਇਡਾ ਇੱਕੋ ਦਵਾ ਨਾਲ ਸਭ ਕੁਝ ਠੀਕ ਹੁੰਦਾ ਵੀਰੇ ਕਿੰਨੇ ਕ ਟਾਈਮ ਚ ਠੀਕ ਹੋ ਜਾਂਦਾ ਇਹ ਵੀ ਨ ਤੀਜੇ ਦਿਨ ਠੀਕ ਹੋ ਜਾਂਦਾ ਇੱਕ ਪਹਿਲੇ ਦਿਨ ਦਵਾ ਪੀਤੀ ਤੇ ਗੈਤ ਹੀ ਆਪ ਠੀਕ ਸਵੇਰ ਨੂੰ ਪਹਿਲੀ ਗੱਲ ਅੱਧੇ ਘੰਟੇ ਵਰ ਰਿਜ਼ਲਟ ਮਿਲ ਜੂ ਲੇ ਸਵੇਰ ਨੂੰ ਦਿਨ ਚੜ੍ਹ ਦਾ ਰਿਜ਼ਲਟ ਮਿਲ ਜੂ ਨਹੀਂ ਪੱਕੇ ਤੌਰ ਤੇ ਠੀਕ ਹੁੰਦਾ ਕਿ ਆਰ ਜੀ ਤੌਰ ਤੇ ਨਹੀਂ ਜੀ